ਅਗਲੀ ਖਬਰ ਵੱਲ ਚੱਲੀਏ। ਪ੍ਰੈਜ਼ੀਡੈਂਟ ਟਰੰਪ ਹੁਣੀ ਅੱਜ ਰਾਤ ਤੱਕ ਡਿਸਾਈਡ ਕਰਨਗੇ ਵੀ ਉਹ ਕੈਨੇਡਾ ਤੇ ਮੈਕਸੀਕੋ ਦੇ ਉੱਤੇ ਕਿੰਨਾ Tariff ਲਾ ਰਹੇ ਆ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਉੱਤੇ ਲਾ ਰਹੇ ਹੈਗੇ ਆ। ਇਹ ਪਤਾ ਚੱਲਿਆ ਹੈਗਾ ਵੀ ਇਹ ਸ਼ਨੀਚਰਵਾਰ ਤੋਂ ਸ਼ੁਰੂ ਹੋਊਗਾ, ਜਿਹਦੇ ਵਿੱਚ ਆਇਲ ਨੂੰ ਜਿਹੜਾ ਆ ਉਹ ਨਹੀਂ ਇਨਕਲੂਡ ਕੀਤਾ ਜਾਊਗਾ। ਸੋ ਚਾਈਨਾ ਨੂੰ Tariff ਹੋਰ ਲਾਇਆ ਜਾਊਗਾ, ਕਿਉਂਕਿ ਕਹਿੰਦੇ ਵੀ ਉਹਨਾਂ ਦਾ ਰੋਲ ਹੈਗਾ ਫੈਂਟਲਿਨ ਟ੍ਰੇਡ ਦੇ ਵਿੱਚ, ਤੇ ਕੈਨੇਡੀਅਨ ਤੇ ਮੈਕਸੀਕਨ ਇੰਪੋਰਟਸ ਦੇ ਉੱਤੇ ਪੱਚੀ ਪਰਸੈਂਟ ਜਿਹੜਾ ਟੈਕਸ ਲਾਇਆ ਜਾਊਗਾ, ਜੋ ਸ਼ਨੀਚਰਵਾਰ ਤੋਂ ਸ਼ੁਰੂ ਹੋ ਜਾਊਗਾ। ਸ਼ਨੀਚਰਵਾਰ ਜਿਹੜੀ ਆ ਡੈਡਲਾਈਨ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਇਹ ਪਹਿਲਾਂ ਵੀ ਉਹਨਾਂ ਨੇ ਇਹ ਦੱਸਿਆ ਸੀਗਾ ਵੀ ਮੈਂ ਇਹ ਜੋ Tariff ਆ ਲਾਉਣ ਜਾ ਰਿਹਾ ਹੈਗਾ। ਚਾਈਨੀਜ਼ ਗੁੱਡਸ ਦੇ ਉੱਤੇ ਫੈਂਟਲਿਨ ਟ੍ਰੇਡ ਨੂੰ ਲੈ ਕੇ ਦਸ ਪਰਸੈਂਟ ਟੈਕਸ ਜਿਹੜਾ ਲਾਇਆ ਜਾਊਗਾ ਤੇ ਤਿੰਨ ਸੌ ਸੱਤਰ billion dollar worth of Chinese imports ਉਹਨਾਂ ਦਾ ਜਿਹੜਾ ਪ੍ਰੈਜ਼ੀਡੈਂਟ ਟਰੰਪ ਦੀ ਫਸਟ ਟਰਮ ਸੀ ਉਸ ਦੌਰਾਨ ਹੋਇਆ ਸੀ। ਚਾਈਨੀਜ਼ ਪ੍ਰੈਜ਼ੀਡੈਂਟ ਜ਼ੀ ਜਿਨਪਿੰਗ ਨੇ ਪਲੇਜ ਕੀਤਾ ਸੀ ਦੋ ਹਜ਼ਾਰ ਤੇਈ ਦੇ ਵਿੱਚ ਵੀ ਉਹ ਪ੍ਰੈਜ਼ੀਡੈਂਟ ਜੋ ਬਾਈਡਨ ਉਹਨਾਂ ਦੇ ਨਾਲ ਰਲ ਕੇ ਚੱਲਣਗੇ ਤੇ ਜਿਹੜਾ ਫੈਂਟਲਿਨ ਦੀ ਸ਼ਿਪਮੈਂਟ ਹੁੰਦੀ ਯੂ ਐਸ ਦੇ ਵਿੱਚ ਉਸ ਨੂੰ ਰੋਕਣ ਦੇ ਲਈ ਕੰਮ ਕਰਨਗੇ। ਮੈਕਸੀਕੋ ਦੀ ਇਕਨੋਮੀ ਮਿਨਿਸਟਰੀ ਨੇ ਕਿਸੇ ਤਰ੍ਹਾਂ ਦਾ ਵੀ ਜਿਹੜਾ ਕਮੈਂਟ ਆ ਉਹ ਇਹਦੇ ਉੱਤੇ ਡਿਕਲਾਈਨ ਕਰ ਦਿੱਤਾ। Office of Canadian Prime Minister Justin Trudeau ਉਹ ਹਜੇ ਇਹਦੇ ਲਈ ਅਵੇਲੇਬਲ ਨਹੀਂ ਸੀ ਵੀ ਜੋ ਟਰੰਪ ਹੁਣੀ ਅੱਜ ਰਾਤ ਨੂੰ ਕਰਨ ਜਾ ਰਹੇ ਆ, ਵੀ ਤੁਹਾਡੇ ਉਹਦੇ ਬਾਰੇ ਕੀ ਵਿਚਾਰ ਆ?
ਜੀ, ਉਧਰ ਡਿਪਾਰਟਮੈਂਟ ਆਫ ਐਨਰਜੀ ਜਿਹੜੀਆਂ ਤੇਲ ਦੀਆਂ ਵੀ ਕੀਮਤਾਂ ਨੂੰ ਲੈ ਕੇ ਜਾਂ ਉੱਤੇ Tariff ਲੱਗਣੇ ਜਾਂ ਨਹੀਂ ਲੱਗਣੇ ਜਾਂ ਜਿਹੜੀ ਡਰਿਲ ਬੇਬੀ ਡਰਿਲ ਟਰੰਪ ਆਖਦੇ ਰਹਿੰਦੇ ਨੇ, ਸੋ ਉਹਨਾਂ ਦੇ ਪ੍ਰੈਜ਼ੀਡੈਂਟ ਟਰੰਪ ਦੇ ਜਿਹੜੇ ਕੈਬਨਿਟ ਦੇ ਲਈ ਡਿਪਾਰਟਮੈਂਟ ਆਫ ਐਨਰਜੀ ਦੇ ਲਈ ਜਿਹੜੇ ਕ੍ਰਿਸ ਰਾਈਟ ਆ, ਉਹਨਾਂ ਦੀ ਨੋਮੀਨੇਸ਼ਨ ਲੱਗਦਾ ਵੀ ਤਕਰੀਬਨ ਤੈਅ ਹੋ ਜਾਊਗੀ। ਅੱਜ ਫਿਲਬਸਟਰ ਨੂੰ ਪੈਂਤੀ ਦੇ ਮੁਕਾਬਲੇ ਬਾਹਠ ਜਿਹੜੀਆਂ ਵੋਟਾਂ ਦੇ ਨਾਲ ਤੋੜ ਦਿੱਤਾ ਤੇ ਉਹ ਉਹਨਾਂ ਦੀ ਫਾਈਨਲ ਕਨਫਰਮੇਸ਼ਨ ਜਿਹੜੀ ਮੰਡੇ ਨੂੰ ਹੋਊਗੀ। ਇੰਟੀਰੀਅਰ ਡਿਪਾਰਟਮੈਂਟ ਦੇ ਲਈ ਜਿਹੜੇ ਬਰਗਮ ਨੇ, ਡਗ ਬਰਗਮ, ਅਠਾਰਾਂ ਦੇ ਮੁਕਾਬਲੇ ਉਨਾਸੀ ਵੋਟਾਂ ਜਿਹੜੀਆਂ ਸੈਨੇਟ ਦੇ ਵਿੱਚ ਲੈ ਕੇ ਉਹ ਹੁਣ ਨਵੇਂ ਸੈਕਟਰੀ ਡਿਪਾਰਟਮੈਂਟ ਆਫ ਇੰਟੀਰੀਅਰ ਦੇ ਬਣ ਚੁੱਕੇ ਆ। ਛੱਬੀ ਡੈਮੋਕ੍ਰੇਟਸ ਨੇ ਟਰੰਪ ਉਹਨਾਂ ਦੀ ਕੈਬਨਿਟ ਦੇ ਇਸ ਇੰਟੀਰੀਅਰ ਮਿਨਿਸਟਰ ਨੂੰ ਕਹਿ ਸਕਦੇ ਆ, ਡਿਪਾਰਟਮੈਂਟ ਦੇ ਸਕੱਤਰ ਨੂੰ ਮਨਜ਼ੂਰੀ ਜਿਹੜੀ ਉਹ ਦੇ ਦਿੱਤੀ ਹੈਗੀ ਆ। ਉਧਰ ਸੈਨੇਟਰਸ ਕਹਿੰਦੇ ਆ ਵੀ ਵੀਕਐਂਡ ਸੈਸ਼ਨ ਨੂੰ ਅਵੋਇਡ ਕਰਨ ਦੇ ਲਈ ਉਹਨਾਂ ਨੇ ਜਿਹੜੀਆਂ ਕੈਬਨਿਟ ਦੀਆਂ ਨੋਮੀਨੇਸ਼ਨਸ ਆ ਉਹਨਾਂ ਨੂੰ ਐਡਵਾਂਸ ਜਿਹੜਾ ਉਹ ਕੀਤਾ ਆ ਤੇ ਇਹਨਾਂ ਨੇ ਆਪਸ ਦੇ ਵਿੱਚ ਡੀਲ ਬਣਾਈ ਆ। ਇਹ ਬਾਈਪਾਰਟੀਜ਼ਨ ਜਿਹੜੇ ਸੈਨੇਟਰਸ ਆ ਉਹਨਾਂ ਦੀ ਐਗਰੀਮੈਂਟ ਜਿਹੜੀ ਆ ਉਹ ਹੋਈ ਸੀ ਵੀ ਤਿੰਨ ਵੋਟਾਂ ਜਿਹੜੀਆਂ ਉਹ ਅੱਜ ਕਰਵਾ ਲਈਆਂ ਜਾਣਗੀਆਂ, ਜਿਸ ਦੇ ਵਿੱਚ ਜਿੱਦਾਂ ਦੱਸਿਆ ਡਗ ਬਰਗਮ ਉਹਨਾਂ ਨੂੰ ਇੰਟੀਰੀਅਰ ਸੈਕਟਰੀ ਦੇ ਤੌਰ ਦੇ ਉੱਤੇ, ਕ੍ਰਿਸਟੋਫਰ ਰਾਈਟ ਐਨਰਜੀ ਸੈਕਟਰੀ ਦੇ ਤੌਰ ਦੇ ਉੱਤੇ ਫਿਲਬਸਟਰ ਨੂੰ ਤੇ ਡਗ ਕਾਲਿੰਸ ਵੈਟਰਨ ਅਫੇਅਰਸ ਸਕੱਤਰ ਦੇ ਤੌਰ ਦੇ ਉੱਤੇ ਜਿਹੜੇ ਫਿਲਬਸਟਰ ਨੂੰ ਤੋੜਨ ਦੇ ਲਈ ਜਿਹੜੀ ਵੋਟ ਆ ਉਹ ਹੋ ਰਹੀ ਆ। ਟਰੰਪ ਹੁਣਾਂ ਨੇ ਦੇ ਜਿਹੜੇ ਗ੍ਰੀਨਲੈਂਡ ਨੂੰ ਖਰੀਦਣ ਦੇ ਬਾਰੇ ਮਾਰਕੋ ਰੂਬੀਓ ਹੁਣਾਂ ਨੇ ਕਿਹਾ ਵੀ ਇਹ ਜੋਕ ਨਹੀਂ ਆ ਤੇ if he wants to buy it, he wants to pay for it. ਤੇ ਕਹਿੰਦੇ ਵੀ ਅਕਵਾਇਰ ਕਰਨਾ ਚਾਹੁੰਦੇ ਨੇ ਲੈਂਡ ਯੂਐਸ ਦੇ ਜਿਹੜੇ ਨੈਸ਼ਨਲ ਇੰਟਰਸਟ ਦੀ ਜਿਹੜਾ ਉਹ ਖਾਤਰ ਤੇ ਇੱਕ transactional business point of View ਦੇ ਤੌਰ ਤੋਂ ਇਸ ਨੂੰ ਜਿਹੜਾ ਉਹ ਦੇਖਿਆ ਜਾ ਰਿਹਾ ਆ ਤੇ ਕਹਿੰਦੇ ਆ ਵੀ ਇਸ ਦੇ ਵਿੱਚ ਜਿਹੜਾ ਫਾਇਦੇ ਨੂੰ ਹੀ ਆ ਜਿਹੜਾ ਉਹ ਦੇਖਣਗੇ। ਉਧਰ ਟਰੰਪ ਹੁਣਾਂ ਦੇ ਦੁਆਰਾ ਐਫ ਸੀ ਸੀ ਨੂੰ ਜਿਹੜਾ ਉਹ ਆਖਿਆ ਗਿਆ ਆ ਵੀ ਉਹ ਜਿਹੜੀਆਂ ਸਪਾਂਸਰਸ਼ਿਪ ਪ੍ਰੈਕਟਿਸਿਸ ਆ ਐਨ ਪੀ ਆਰ ਸਟੇਸ਼ਨ ਤੇ ਪੀ ਬੀ ਐਸ ਸਟੇਸ਼ਨਸ ਦੀਆਂ, ਉਹਨਾਂ ਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਹੁਣ ਕੀਤੀ ਜਾਊਗੀ, ਜਿਹੜੇ ਪਬਲਿਕ ਬ੍ਰਾਡਕਾਸਟਿੰਗ ਸਰਵਿਸ ਦੇ ਵਿੱਚ ਟੀਵੀ ਤੇ ਜਿਹੜੇ Radio ਉਹ ਆਉਂਦੇ ਨੇ।